नमस्कार, मैं हूं समृद्धि और आप देख रहे हैं सक्षम पंजाब। आइए बढ़ते हैं खबर की ओर। Saksham Punjab के यूट्यूब चैनल के लाइक व सब्सक्राइब करें लेटेस्ट न्यूज के लिए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਪ੍ਰੀਤ ਸਿੰਘ ਬਿੱਟੀ ਭਾਟੀਆ, ਪ੍ਰਧਾਨ ਆਗਾਜ਼ ਐਨਜੀਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਪੰਦਰਾਂ ਸਾਲ ਤੋਂ ਆਗਾਜ਼ ਐਨਜੀਓ ਸਿਵਲ ਹਸਪਤਾਲ ਦੇ ਵਿੱਚ ਇੱਕ ਵਾਰਡ ਬਣਾ ਕੇ ਥੈਲੇਸੀਮਿਕ ਬੱਚਿਆਂ ਦੀ ਸੇਵਾ ਕਰ ਰਹੀ ਹੈ। ਉਹਨਾਂ ਦਾ ਬਲੱਡ ਮੁਹੱਈਆ ਕਰਾਉਣਾ ਤੇ ਉਹਨਾਂ ਨੂੰ ਦਵਾਈਆਂ ਜਿਹੜੀਆਂ ਦੇਣੀਆਂ, ਉਹ ਸੇਵਾ ਸਾਰੀ ਆਗਾਜ਼ ਦੀ ਟੀਮ ਕਰਦੀ ਹੈ। ਇਸ ਇੱਕੀ ਤਰੀਕ ਨੂੰ ਆਗਾਜ਼ ਐਨਜੀਓ ਵੱਲੋਂ ਇਹਨਾਂ ਬੱਚਿਆਂ ਦੇ ਲਈ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਹਰ ਤਿੰਨ ਮਹੀਨੇ ਬਾਅਦ ਲਗਾਇਆ ਜਾਂਦਾ ਹੈ। ਇੱਕੀ ਦਸੰਬਰ ਦਿਨ ਐਤਵਾਰ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਕੈਂਪ ਚੱਲੇਗਾ। ਮੈਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਬਹੁਤ ਵੱਡੀ ਸੇਵਾ ਹੈ ਕਿ ਉਹ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਹਰ ਦਸ ਤੋਂ ਪੰਦਰਾਂ ਦਿਨ ਬਾਅਦ ਬਲੱਡ ਚੜ੍ਹਦਾ ਹੈ। ਇਹਨਾਂ ਦੇ ਰੈੱਡ ਸੈੱਲ ਨਹੀਂ ਬਣਦੇ ਤੇ ਰੈਗੂਲਰ ਬਲੱਡ ਚੜ੍ਹਦਾ ਹੈ। ਸਾਲ 'ਚ ਚੌਵੀ ਵਾਰੀ ਬਲੱਡ ਚੜ੍ਹਾਉਣਾ ਪੈਂਦਾ ਹੈ। ਤੁਸੀਂ ਸਾਰੇ ਵੀਰ ਜਾਂ ਭੈਣਾਂ ਜਿਹੜੇ ਵੀ ਬਲੱਡ ਦੇ ਸਕਦੇ ਹੋ, ਆ ਕੇ ਸਿਵਲ ਹਸਪਤਾਲ ਦੇ ਵਿੱਚ ਇੱਕੀ ਤਰੀਕ ਨੂੰ ਸਵੇਰੇ ਨੌਂ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਆ ਕੇ ਇਹਨਾਂ ਬੱਚਿਆਂ ਲਈ ਬਲੱਡ ਡੋਨੇਟ ਕਰੋ। ਤੁਹਾਡਾ ਇੱਕ ਯੂਨਿਟ ਦਿੱਤਾ ਬਲੱਡ ਇਹਨਾਂ ਬੱਚਿਆਂ ਨੂੰ ਇੱਕ ਵਧੀਆ ਜ਼ਿੰਦਗੀ, ਨਵੀਂ ਜ਼ਿੰਦਗੀ ਦੇ ਸਕਦਾ ਹੈ। ਇਹਦੇ ਨਾਲ ਹੀ ਅਸੀਂ ਜੋ ਥੈਲਾਸੀਮਿਕ ਬੱਚਿਆਂ ਨੂੰ ਹਰ ਸਾਲ ਕੰਬਲ ਜਾਂ ਗਰਮ ਕੱਪੜੇ ਵੰਡਦੇ ਹਾਂ, ਐਤਵਾਰ ਨੂੰ ਹੀ ਥੈਲਾਸੀਮਿਕ ਵਾਰਡ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ ਇਹ ਬੱਚੇ ਵੀ ਸਾਰੇ ਹੋਣਗੇ। ਇਹਨਾਂ ਬੱਚਿਆਂ ਨੂੰ ਆਗਾਜ਼ ਟੀਮ ਵੱਲੋਂ ਕੰਬਲ ਤੇ ਗਰਮ ਕੱਪੜੇ ਨਾਲ ਵੰਡੇ ਜਾਣਗੇ। ਜੇ ਤੁਸੀਂ ਵੀ ਇਸ ਸੇਵਾ ਦਾ ਹਿੱਸਾ ਬਣਨਾ ਚਾਹੁੰਦੇ ਹੋ ਤੇ ਉਸ ਦਿਨ ਤੁਸੀਂ ਆਪਣੇ ਹੱਥੀਂ ਆ ਕੇ ਇਹਨਾਂ ਬੱਚਿਆਂ ਲਈ ਕੋਈ ਰਿਫਰੈਸ਼ਮੈਂਟ, ਕੁਝ ਖਾਣ ਦੇ ਲਈ ਜਾਂ ਕੋਈ ਕੰਬਲ ਜਾਂ ਗਰਮ ਚੀਜ਼ ਕੁਝ ਵੀ ਲਿਆ ਕੇ ਦੇਣਾ ਚਾਹੁੰਦੇ ਹੋ, ਕੋਈ ਜਰਾਬਾਂ, ਕੋਈ ਗਲਵਜ਼, ਕੁਝ ਵੀ ਦੇਣਾ ਚਾਹੁੰਦੇ ਹੋ, ਆਪਣੇ ਹੱਥੀਂ ਆ ਕੇ ਤੁਸੀਂ ਵੰਡ ਸਕਦੇ ਹੋ। ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਕੀ ਤਰੀਕ ਨੂੰ ਐਤਵਾਰ ਨੂੰ ਸਵੇਰੇ ਆ ਕੇ ਇਸ ਸੇਵਾ ਦਾ ਸਾਡੇ ਨਾਲ ਆ ਕੇ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।